ਘਰ ਵਾਲੇ ਨੇ ਆਪਣੀ ਘਰਵਾਲੀ ਨੂੰ ਫੜਿਆ ਕਿਸੇ ਹੋਰ ਮੁੰਡੇ ਨਾਲ, ਬਗਾਨੇ ਮੁੰਡੇ ਨਾਲ। ਜਦੋਂ ਘਰ ਵਾਲੇ ਨੇ ਆਪਣੀ ਘਰਵਾਲੀ ਦੇ ਛਿੱਤਰ ਪਲੇਟ ਮਾਰੀਆਂ, ਦੋ ਤਿੰਨ ਲਫੜੇ ਮਾਰੇ, ਤਾਂ ਘਰਵਾਲੀ ਨੇ ਸਹੁਰੇ ਪਰਿਵਾਰ ਦੇ ਉੱਤੇ ਦਾਜ ਦਾ ਪਰਚਾ ਪਵਾ ਦਿੱਤਾ। ਦੋਸਤੋ, ਸਾਰੀ ਗੱਲਬਾਤ ਕੀ ਆ, ਸਾਰੀ ਗੱਲਬਾਤ ਤੁਹਾਨੂੰ ਦੱਸਾਂਗੇ। ਆਜੋ ਦੋਸਤੋ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਤੁਸੀਂ ਦੇਖ ਸਕਦੇ ਹੋ ਮੇਰੇ ਨਾਲ ਪਿਓ ਤੇ ਮੁੰਡਾ ਖੜੇ ਆ। ਕੀ ਗੱਲਬਾਤ ਬਣੀ ਆ ਇਹਨਾਂ ਨਾਲ? ਕਿਉਂ ਮੋਟਰ ਤੇ ਲੁਕੇ ਆ ਇਹ ਦੋਨੇ? ਕਿਉਂ ਇੱਥੇ ਕਿਸੇ ਦਾ ਸਹਾਰਾ ਲੈਂਦੇ ਆ? ਕਿਉਂ ਇਹਨਾਂ ਤੇ ਪਰਚਾ ਹੋਇਆ? ਨੂੰਹ ਕਿਉਂ ਇਹਨਾਂ ਦੇ ਪਿੱਛੇ ਡਾਂਗ ਲੈ ਕੇ ਪਈ ਆ? ਇਹਨਾਂ ਨਾਲ ਸਾਰੀ ਗੱਲਬਾਤ ਕਰਾਂਗੇ। ਗੱਲਬਾਤ ਕਰਦੇ ਆ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਬਾਈ?
ਸੰਦੀਪ ਜੀ।
ਤੇਰਾ ਨਾਮ ਬਾਈ?
ਨਿਹਾਲ।
ਹੈ?
ਨਿਹਾਲ।
ਨਿਹਾਲ। ਸੰਦੀਪ ਤੇ ਨਿਹਾਲ ਨਾਲ ਗੱਲਬਾਤ ਕਰਾਂਗੇ। ਕੀ ਗੱਲਬਾਤ ਹੋਈ ਹੈ ਬਾਈ ਸਾਰੀ?
ਸਾਰੀ ਗੱਲ ਜੀ, ਸਾਡੇ ਤੇ ਪਰਚਾ ਪਤਾ ਜੀ, ਸਾਡੀ ਨੂੰਹ ਨੇ, ਮੇਰੀ ਨੂੰਹ ਨੇ ਦਾਜ ਦਾ ਪਰਚਾ ਪਤਾ।
ਦਾਜ ਦਾ ਪਤਾ। ਦਾਜ ਦਾ ਪਰਚਾ ਪਤਾ।
ਦਾਜ ਦਾ ਪਰਚਾ ਪਤਾ?
ਹਾਂ।
ਕਾਹ ਤੋਂ ਦਾਜ ਦਾ ਪਰਚਾ ਕਾਹਤੋਂ ਪਤਾ?
ਦਾਜ ਦਾ ਪਰਚਾ ਬਈ ਯਾਰ।
ਮੰਗਿਆ ਸੀ ਤੁਸੀਂ?
ਨਹੀਂ, ਅਸੀਂ ਪੱਕੇ ਦਾ ਮੰਗਣ ਵੇਲੇ ਨਹੀਂ ਮੰਗਿਆ। ਸਾਡਾ ਤਿੰਨ ਸਾਲ ਹੋ ਗਏ ਵਿਆਹ ਹੋਏ ਨੂੰ, ਠੀਕ ਆ। ਪਹਿਲਾਂ ਵਧੀਆ ਸਾਡਾ ਸਾਲ ਡੇਢ ਸਾਲ ਵਧੀਆ ਕੰਮ ਚੱਲਿਆ ਤੇ ਠੀਕ ਆ, ਅਸੀਂ ਸਾਡੀ ਪੈਸੇ ਚੰਗਾ ਪੈਸਾ ਸੱਤ ਅੱਠ ਲੱਖ ਰੁਪਈਆ, ਦਸ ਲੱਖ ਲਾ ਕੇ ਆਪਦਾ ਵਿਆਹ ਕੀਤਾ, ਠੀਕ ਆ। ਅਸੀਂ ਫੁੱਲ ਕੀ ਖਰਚਾ ਕੀਤਾ ਜਿੰਨਾ ਕਰਨ ਵਾਲਾ ਹੁੰਦਾ, ਜਿੰਨੀ ਕਿ ਸਾਡੀ ਹੈਸੀਅਤ ਸੀ ਨਾ। ਤੇ ਉਹ ਪੜ੍ਹੀ ਲਿਖੀ ਵੱਧ ਸੀਗੀ। ਮੈਂ ਤਾਂ ਇਹਨਾਂ ਨੂੰ ਕਿਹਾ ਸੀ ਵੀ ਨਹੀਂ ਯਾਰ, ਵੀ ਆਪਾਂ ਮੈਂ ਜਿੰਨਾ ਬਾਰਾਂ ਪੜ੍ਹਿਆ ਤੇ ਮੈਂ ਕਿਹਾ ਬਾਰਾਂ ਕੁ ਪੜ੍ਹੀ ਲੈ ਲਗੇ। ਵੀ ਇਹ ਕਹਿੰਦਾ ਨਹੀਂ, ਕਹਿੰਦਾ ਵੀ ਆਪਾਂ ਪੂਰੀ ਪੜ੍ਹੀ ਲਿਖੀ ਲੈਣੀ ਆ, ਵੀ ਪਿੰਡ 'ਚ ਐਂ ਗੱਲਾਂ ਹੋਣ।
ਤੇਰੇ ਪਿਓ ਨੇ ਕਿਹਾ ਵੀ ਪੜ੍ਹੀ ਲਿਖੀ ਲੈਣੀ ਆਪਾਂ ਕੁੜੀ।
ਹਾਂ, ਵੀ ਪਿੰਡ 'ਚ ਗੱਲਾਂ ਹੋਣ ਵੀ ਨੂੰਹ ਸਾਡੀ ਇੰਨੀ ਪੜ੍ਹੀ ਲਿਖੀ ਆ, ਠੀਕ ਆ। ਮੁੜ ਕੇ ਉਹ ਕਹਿੰਦੀ ਮੈਂ ਤਾਂ ਜੌਬ ਕਰਨੀ ਆ, ਭਲਾ ਜੇ ਮੈਨੂੰ ਸਰਕਾਰੀ ਨਹੀਂ ਮਿਲੀ ਮੈਂ ਪ੍ਰਾਈਵੇਟ ਕਰੂੰਗੀ। ਪੱਚੀ ਤੀਹ ਹਜ਼ਾਰ ਤੇ ਲੱਗ ਗਈ ਉਹ।
ਤੁਸੀਂ ਪੜ੍ਹੀ ਲਿਖੀ ਚਾਹੀਦੀ ਸੀ ਉਸ ਨੂੰ?
ਇਹ ਮੇਰਾ ਮੁੰਡਾ ਪੜ੍ਹਿਆ ਲਿਖਿਆ ਸੀ, ਮੈਂ ਕਿਹਾ ਚੱਲ ਪੜ੍ਹੀ ਲਿਖੀ ਹੋਵੇ ਥੋੜ੍ਹੀ ਘਣੀ ਤਾਂ ਪੜ੍ਹੀ ਲਿਖੀ ਹੋਵੇ ਜੀ।
ਕਿੰਨੀ ਪੜ੍ਹੀ ਸੀ ਕੁੜੀ?
ਕੁੜੀ ਖਾਨੇ ਬੀ ਏ ਕਰੀ ਹੋਈ ਸੀ।
ਕੁੜੀ ਦੀ ਯਾਰ ਮੈਂ ਤੁਹਾਨੂੰ ਦੱਸਦਾ, ਡਬਲ ਐਮ ਏ ਕੀਤੀ ਆ, ਠੀਕ ਆ, ਬੀ ਐਡ ਕੀਤੀ ਸੀਗੀ। ਉਹ ਤਾਂ ਇਹੋ ਜਿਹਾ ਕੋਈ ਵਾਹਵਾ ਕੁਛ ਕੀਤਾ ਸੀਗਾ, ਫੈਸ਼ਨ ਡਿਜ਼ਾਈਨਰ ਤੱਕ ਕਰੀ ਬੈਠੀ ਸੀ ਉਹ।
ਇਹ ਗੱਲ ਕੀ ਬਣੀ? ਗੱਲ ਬਣੀ ਕੀ ਆ ਵੀ ਦਾਜ ਦਾ ਹੀ ਪਰਚਾ ਕਿਉਂ ਤੁਹਾਡੇ ਤੇ ਪਿਆ?
ਬੜੀ ਮੈਂ ਦੱਸਦਾ ਗੱਲ, ਜਦੋਂ ਡੇਢ ਸਾਲ ਬਾਅਦ ਮੈਨੂੰ ਜਦੋਂ ਪਹਿਲਾਂ ਟੌਰਚਰ ਕਰਦੀ ਰਹੀ, ਮੈਂ ਕੰਮ ਮੈਂ ਜੌਬ ਤੇ ਲੱਗਣਾ, ਮੈਂ ਜੌਬ ਤੇ ਲੱਗਣਾ।
ਕੋਈ ਗੱਲ ਸੀ?
ਮੈਂ ਕਿਹਾ ਵੀ ਜਦੋਂ ਅਸੀਂ ਕਮਾ ਕੇ ਸਾਰਾ ਕੁਛ ਤੈਨੂੰ ਦਿੰਨੇ ਆ ਤਾਂ ਤੂੰ ਆਪਦਾ ਕਰ ਐਸ਼, ਜਿਹੜਾ ਕੁਛ ਤੂੰ ਖਾਣਾ ਪੀਣਾ ਖਾ, ਤੈਨੂੰ ਕੀ ਉਹ ਆ, ਠੀਕ ਆ, ਵੀ ਤੈਨੂੰ ਫਰੀਡਮ ਹੈਗੀ ਆ ਸਾਰੀ ਜਿਹੜੀ ਇਕੱਲੀ ਆ ਜਾਂ ਕੁਛ ਵੀ ਕਰ ਹਨਾ। ਵੀ ਘਰੇ ਮਾਂ ਬਿਮਾਰ ਆ, ਮੈਂ ਕਿਹਾ ਤੂੰ ਇਹਦਾ ਦੇਖਭਾਲ ਕਰ। ਕਹਿੰਦੀ ਨਾ ਜੀ, ਮੈਂ ਤਾਂ ਲੱਗਣਾ ਹੀ ਲੱਗਣਾ। ਚੱਲ ਅਸੀਂ ਬੁਲਾਤੀ ਸ਼ਹਿਰ 'ਚ। ਮੈਂ ਲਾ ਪੰਜ ਛੇ ਮਹੀਨੇ ਸਹੀ ਰਹੀ, ਮੈਂ ਫੋਨ ਫਾਨ ਲੈ ਕੇ ਦਿੱਤਾ, ਚੱਲ ਨੀਲਾ ਕੱਪੜੇ ਜਿਹੜੇ ਪਾ ਕੇ ਜਾਣੇ ਹੁੰਦੇ ਸੀ, ਨਵਾਂ ਹੁਣ ਸ਼ਹਿਰ 'ਚ ਜਾਣਾ ਨਾ। ਬਸ ਛੇ ਮਹੀਨਿਆਂ ਬਾਅਦ ਕੰਮ ਬਦਲ ਗਿਆ। ਜਦੋਂ ਫੋਨ ਲਾਉਣਾ ਫੋਨ ਬਿਜੀ, ਜਾਂ ਘਰੇ ਆਉਣਾ ਫੋਨ ਤੇ ਲੱਗ ਜਾਣਾ, ਚੈਟ ਕਰੀ ਜਾਣੀ। ਫਿਰ ਮੈਂ ਬਈ ਮੈਨੂੰ ਸ਼ੱਕ ਹੋ ਗਿਆ, ਮੈਂ ਜਾ ਕੇ ਮਗਰ ਉਹਨੂੰ ਦੋ ਤਿੰਨ ਇੱਕ ਵਾਰੀ ਫੜੀ, ਮੈਂ ਸਮਝਾਈ, ਮੈਂ ਕਿਹਾ ਵੀ ਇਹ ਨਹੀਂ ਕਰਦੇ ਹੁੰਦੇ, ਐਂ ਘਰ ਟੁੱਟ ਜਾਂਦੇ ਹੁੰਦੇ।
ਕਿਸੇ ਮੁੰਡੇ ਨਾਲ ਫੜੀ?
ਹਾਂ, ਕਿਸੇ ਮੁੰਡੇ ਨਾਲ, ਵੀ ਘਰ ਟੁੱਟ ਜਾਂਦੇ ਹੁੰਦੇ, ਫੇਰ ਨਾ ਕਹੀ। ਜੋ ਦੂਜੀ ਵਾਰ ਤੀਜੀ ਵਾਰ ਹੋਈ, ਫਿਰ ਮੈਂ ਇਹਨਾਂ ਦੇ ਇਹਦੇ ਸਹੁ ਆਪਦੇ ਪੇ ਸਹੁਰਿਆਂ ਨੂੰ ਦੱਸਤਾ, ਇਹਦੇ ਪੇਕਿਆਂ ਨੂੰ, ਵੀ ਤੁਹਾਡੀ ਕੁੜੀ ਐਂ ਕਰਦੀ ਆ, ਉਹ ਕਰਦੀ ਆ। ਉਹ ਕਹਿੰਦੇ ਜੀ ਅਖੇ ਤੂੰ ਸਾਡੀ ਕੁੜੀ ਤੇ ਇਲਜ਼ਾਮ ਲਾਉਣਾ।
ਹੂੰ
ਮੈਂ ਕਿਹਾ ਵੀ ਇਹ ਕਾਹਦਾ ਇਲਜ਼ਾਮ ਹੋਇਆ, ਮੇਰੇ ਕੋਲ ਪ੍ਰੂਫ ਪਏ ਆ, ਸਾਰੇ ਪ੍ਰੂਫ ਦਿਖਾਉਣ ਦੇ ਬਾਵਜੂਦ ਵੀ ਉਹ ਮੰਨੇ ਨਹੀਂ, ਫਿਰ ਵੀ ਸਾਡੇ ਤੇ ਦਾਜ ਦਾ ਪਰਚਾ ਪਾਤਾ।
ਹੂੰ ਤੇਰੀ ਘਰ ਵਾਲੀ ਨੇ ਤੁਹਾਡੇ ਤੇ ਦਾਜ ਦਾ ਪਰਚਾ ਪਾਤਾ?
ਹਾਂ।
ਤੁਹਾਡੇ ਦੋਨਾਂ ਤੇ?
ਹਾਂ, ਉਹ ਕਹਿੰਦੀ ਹੁਣ ਤੁਹਾਡੇ ਮੈਂ ਡਾਂਗ ਦੇ ਕੇ ਦਿਖਾਊਂ ਮੈਨੂੰ ਉਹਦੇ ਕੱਪੜੇ ਪਾੜ ਲਏ, ਕਹਿੰਦੀ ਮੇਰੇ ਮਾਰ ਕੁੱਟ ਕੀਤੀ ਆ, ਨੀਲ ਐਵੇਂ ਪਾ ਕੇ ਪਤਾ ਨਹੀਂ ਕਿੱਥੋਂ ਲੈ ਗਈ।
ਕੁੱਟਿਆ ਤੂੰ?
ਨਾ ਬਾਈ, ਹੱਥ ਵੀ ਨਹੀਂ ਲਾਇਆ ਯਾਰ।
ਹੂੰ
ਉਹਦੇ ਜੇ ਕੋਈ ਨੀਲ ਹੋਣਗੇ ਜਾਂ ਹੁੰਦੇ ਆ, ਫਿੰਗਰ ਤਾਂ ਨਿਕਲ ਹੀ ਆਉਂਦੇ ਨੇ, ਫਿੰਗਰ ਪ੍ਰਿੰਟ ਲੈ ਲੈਣੀ ਯਾਰ।
ਕੁੜੀ ਨੇ ਦਾਜ ਦਾ ਪਰਚਾ ਪਾਤਾ ਇਹਨਾਂ ਦੇ ਉੱਤੇ, ਦੋਨਾਂ ਦੇ ਪਿਓ ਪੁੱਤ ਤੇ। ਹੁਣ ਇੱਥੇ ਜਦੋਂ ਬੈਠੇ ਹੋ, ਇਹ ਕਿਹਦੀ ਮੋਟਰ?
ਇਹ ਬਾਈ ਇੱਥੋਂ ਸਾਡੇ ਆਣ ਜਿੱਥੇ ਅਸੀਂ ਮਾੜਾ ਮੋਟਾ ਸੀਗੇ, ਸਾਡੀ ਜਾਣ ਪਛਾਣ ਵਾਲਾ ਬੰਦਾ, ਉਹਦੀ ਰਿਸ਼ਤੇਦਾਰ ਦੀ ਮੋਟਰ ਹੈ।
ਹੂੰ ਤੇ ਇੱਥੇ ਫਿਰ ਰੋਟੀ ਪਾਣੀ?
ਉਹ ਵਿਚਾਰਾ ਇੱਥੇ ਰੋਟੀ ਪਾਣੀ ਵੀ ਫੜਾ ਜਾਂਦਾ, ਸਾਰਾ ਕੁਝ ਕਰ ਜਾਂਦਾ ਉਹ।
ਅੱਛਾ, ਇਹ ਸੇਵਾ ਕਰਦਾ ਤੁਹਾਡੀ ਫਿਰ?
ਇਹਨੂੰ ਇਹ ਬਿਮਾਰ ਆ ਹੈ, ਇਹ ਬਿਮਾਰ ਆ, ਪਹਿਲਾਂ ਤਾਂ ਇਹਦੀ ਦਵਾਈ ਦੂਈ ਤਾਂ ਪਵੇ, ਇਹਦੇ ਪੀੜਾਂ ਪੂੜਾਂ ਬਾਹਲੀਆਂ ਪੈਂਦੀਆਂ ਸੀਗੀਆਂ।
ਹੂੰ ਕੀ ਹੋਇਆ ਤੁਹਾਨੂੰ?
ਇਹ ਇਕੱਠ ਗਿਆ ਨਾ।
ਮੈਨੂੰ ਗਠਿਆ ਵਾ ਹੋਈ ਵੀ ਹੈ ਜੀ।
ਗਠੀਆ ਵਾ ਹੋਈ ਆ।
ਹਾਂਜੀ ਹਾਂਜੀ।
ਅੱਛਾ, ਕੀ ਕੰਮ ਕੀ ਕਰਦੇ ਹੋ?
ਆਹੀ ਬਸ ਭੱਠੇ ਦਾ ਕੰਮ ਕਰਦੇ।
ਦੋਨੇ?
ਹਾਂ।
ਕਿੰਨੇ ਕੁ ਰੁਪਏ ਬਣ ਜਾਂਦੇ?
ਪੈਸੇ ਚੰਗੇ ਬਣ ਜਾਂਦੇ ਜੀ, ਬਸ ਸੱਤ ਅੱਠ ਸੌ ਗਿਆਰਾਂ ਸੌ ਰੁਪਈਏ ਦਿਹਾੜੀ ਬਣ ਜਾਂਦੀ ਦੋਨਾਂ ਦੀ।
ਤੇ ਕੁੜੀ ਨੂੰ ਕਿਉਂ ਲਾਇਆ ਫਿਰ? ਤੁ- ਤੁਹਾਡਾ ਹੱਕ ਨਹੀਂ ਸੀਗਾ ਕੁੜੀ ਨੂੰ ਲਾਉਣ ਨੂੰ ਜਦੋਂ ਤੁਹਾਨੂੰ ਰੁਪਏ ਬਣਦੇ?
ਮੈਂ ਤੈਨੂੰ ਮੈਂ ਤੈਨੂੰ ਕੰਜਰ ਨੂੰ ਬਥੇਰਾ ਆਖਿਆ ਸੀਗਾ ਵੀ ਤੂੰ ਨਾ ਲਾ ਨਾ ਲਾ, ਵੀ ਇਹਨੂੰ ਘਰੇ ਹੀ ਰਹਿਣ ਦੇ, ਤੇ ਇਹਨੇ ਪਰ ਗੱਲ ਨਹੀਂ ਸੁਣੀ ਜੀ।
ਤੇ ਜਦੋਂ ਭਾਲਦੇ ਹੀ ਪੜ੍ਹੀ ਲਿਖੀ ਸੀ ਯਾਰ, ਫਿਰ ਪੜ੍ਹੀ ਲਿਖੀ ਨੇ ਤਾਂ ਡਾਂਗ ਦੇਣੀ ਸੀ।
ਕਿਹਾ ਸੀ ਤੇਰੇ ਪਿਓ ਨੂੰ? ਹੂੰ ਪੜ੍ਹੀ ਲਿਖੀ ਨੂੰ ਫਿਰ ਘਰੇ ਥੋੜੀ ਪਾਉਣਾ ਸੀ।
ਘਰੇ ਮੈਂ ਮੈਂ ਇਹੀ ਗੱਲ ਆਖੀ, ਮੈਂ ਕਿਹਾ ਵੀ ਇਹਨੂੰ ਨਾ ਲਾ, ਤੇ ਇਹਨੇ ਹੁਣ ਆਪਦਾ ਭੁਗਤੀ ਜੀ ਐਂ ਕਰਕੇ।
ਜੇ ਮੇਰੀ ਗੱਲ ਸੁਣੋ, ਇਹ ਪਹਿਲਾਂ ਤਾਂ ਇਹਦੀ ਇਹਦੀ ਡਾਂਗ ਚੱਕੀ ਸੀਗੀ ਵੀ ਪੜ੍ਹੀ ਲਿਖੀ ਲੈਣੀ ਆ, ਜਦੋਂ ਉਹਨੇ ਡਾਂਗ ਦੇਤੀ ਬਈ ਫਿਰ ਲਾਉਣੀ ਪੈਣੀ ਸੀ।
ਹੂੰ
ਜਾਂ ਫਿਰ ਜਿਵੇਂ ਪਲੱਸ ਟੂ ਕੀਤੀ ਸੀ, ਮੈਨੂੰ ਪਲੱਸ ਟੂ ਵਾਲੀ ਲੈ ਜਾਂਦਾ, ਆਪਾਂ ਨੂੰ ਕਿਸੇ ਘਰੇ ਚੁੱਲ੍ਹੇ 'ਤੇ ਕੰਮ ਕਰਦੀ ਉਹਨੂੰ ਜਾ ਕੇ ਆਪਾਂ ਸਾਰਾ ਕੁਝ ਦਿੰਦੇ, ਅਗਲੀ ਆਪੇ ਖੁਸ਼ ਸੀਗੀ।
ਹੂੰ ਹੂੰ
ਜਦੋਂ ਪੜ੍ਹੀ ਲਿਖੀ ਪੜ੍ਹੀ ਲਿਖੀ ਤਾਂ ਹੋਰ ਚੀਜ਼ਾਂ ਸੋਚਣਗੀਆਂ ਸੋਚਣਗੀਆਂ, ਹੋ ਸਕਦਾ ਮੇਰੇ ਨਾਲ ਉਹਦਾ ਮੱਤ ਨਾ ਮਿਲੀ ਹੋਵੇ।
ਹੂੰ ਪਰਿਵਾਰ 'ਚ ਕੌਣ ਕੌਣ ਆ?
ਚਾਰ ਜਣੇ ਹੀ ਅਸੀਂ, ਚੌਥੀ ਉਹ ਸੀ, ਤਿੰਨ ਅਸੀਂ ਆ,
ਪਰਿਵਾਰ 'ਚ ਅਸੀਂ ਚਾਰ ਚਾਰ ਜਣੇ ਹਾਂ।
ਹੂੰ
ਤਿੰਨ ਅਸੀਂ ਆ, ਮੈਂ ਆਹ ਤੇ ਮੇਰਾ ਪਿਓ ਤੇ ਮਾਂ ਤੇ ਮੈਂ, ਤੇ ਚੌਥੀ ਘਰੇ ਆ ਉਹ।
ਤੇ ਮੰਮੀ ਕਿੱਥੇ ਆ? ਘਰੇ ਕਦੋਂ ਆ ਉਹ?
ਉਹ ਘਰੇ ਵਿਚਾਰੀ ਤਾਂ ਬਿਮਾਰ ਆ, ਸਿੱਧੀ ਆ ਯਾਰ, ਉਹ ਦਿਮਾਗ ਤੋਂ ਥੋੜ੍ਹਾ ਜਿਹਾ ਉਹ ਆ ਅਪਸੈਟ ਆ।
ਸਿੱਧੀ ਮਤਲਬ ਮੈਂਟਲ।
ਹਾਂ
ਦੋਸਤੋ, ਤੁਸੀਂ ਦੇਖ ਸਕਦੇ ਹੋ ਕੁੜੀਆਂ ਤੇ ਇਤਬਾਰ ਨਹੀਂ ਕਰਨਾ ਚਾਹੀਦਾ। ਇਹਨਾਂ ਨੇ ਦਾਜ ਨਹੀਂ ਮੰਗਿਆ, ਕਹਿੰਦਾ ਅਸੀਂ ਮੰਗਣ ਵੇਲੇ ਦਾਜ ਨਹੀਂ ਮੰਗਿਆ। ਜਦੋਂ ਸਾਡਾ ਵਿਆਹ ਹੋਇਆ ਸੀ, ਮੇਰੇ ਪਿਓ ਨੇ ਕਿਹਾ ਸੀ ਅਸੀਂ ਪੜ੍ਹੀ ਲਿਖੀ ਕੁੜੀ ਲੈਣੀ ਆ, ਦੋ ਕੱਪੜਿਆਂ ਦੇ ਵਿੱਚ ਹੀ ਕੁੜੀ ਸਾਡੇ ਘਰੇ ਆ ਜੇ, ਅਸੀਂ ਦਾਜ ਨਹੀਂ ਲੈਣਾ। ਬਾਰਾਂ ਤੇਰਾਂ ਲੱਖ ਰੁਪਇਆ ਇਸ ਬੰਦੇ ਨੇ, ਇਸ ਸੰਦੀਪ ਨੇ ਬਾਰਾਂ ਤੇਰਾਂ ਲੱਖ ਰੁਪਇਆ ਲਾਇਆ। ਪਰ ਥੋੜਾ ਟਾਈਮ ਬਾਅਦ ਇਹਦੇ ਘਰ ਵਾਲੇ ਦੀ ਗੱਲਬਾਤ ਆਪਾਂ ਸੁਣੀ ਆ ਕਿ ਇਹਦੀ ਘਰ ਵਾਲੀ ਰਾਤ ਨੂੰ ਇਹਨੂੰ ਕਹਿੰਦੀ ਹੁੰਦੀ ਸੀ ਮੈਂ ਕੰਮ ਤੇ ਲੱਗਣਾ, ਮੈਂ ਕੰਮ ਤੇ ਲੱਗਣਾ। ਜਦੋਂ ਇਹਨੇ ਜੌਬ ਤੇ ਲਵਾਤਾ ਤਾਂ ਉੱਥੇ ਇਹੋ ਜਿਹੇ ਕੰਮ ਕਰਨ ਲੱਗ ਗਈ, ਕਿਸੇ ਮੁੰਡੇ ਨਾਲ ਗੱਲਬਾਤ ਕਰ ਲਈ। ਉਸ ਤੋਂ ਬਾਅਦ ਉਹਦੀਆਂ ਗੱਲਾਂ ਦੇ ਵਿੱਚ ਸ਼ਾਇਦ ਕੁੜੀ ਆਈ ਹੋਵੇ ਵੀ ਉਹ ਘਰੋਂ ਠੀਕ ਠਾਕ ਹੋਵੇ। ਘਰ ਦੇ ਪਰਿਵਾਰ ਦੇ ਵਿੱਚ ਸਿਸਟਮ ਕਿਵੇਂ ਆ?
ਵਧੀਆ ਬਈ, ਨਹੀਂ ਵਧੀਆ ਹੈ ਆਪਣਾ।
ਕਿਵੇਂ ਰੱਜਿਆ ਪੁੱਜਿਆ ਘਰ? ਕਮਰੇ ਕਿੰਨੇ ਕੁ, ਘਰ ਦੇ ਕਿੰਨੇ ਕਮਰੇ ਆ?
ਮੇਰੇ ਮੇਰੇ ਤਾਂ ਯਾਰ ਤੂੰ ਜਾ ਕੇ ਦੇਖੀ, ਆਪਣਾ ਵਧੀਆ ਕੰਮ ਆ, ਤਾਂ ਹੀ ਤਾਂ ਅਸੀਂ ਲਾਉਂਦੇ ਨਹੀਂ ਸੀ ਉਹਨੂੰ, ਠੀਕ ਆ ਨਾ।
ਹੂੰ ਹੂੰ
ਜਦੋਂ ਰੌਲਾ ਕਿੱਥੇ ਪਿਆ ਹੁਣ ਮੈਨੂੰ ਸਾਨੂੰ ਕੀ ਹੋਇਆ, ਮੈਂ ਕਿਹਾ ਚੱਲ ਇਹ ਪੜ੍ਹੀ ਲਿਖੀ ਕਹਿੰਦੀ ਆ ਵੀ ਅਗਲੀ ਤਾਂ ਹੁਣ ਤੈਨੂੰ ਪਤਾ ਜੇ ਬੰਦਾ ਇਹ ਮੈਂ ਪੜ੍ਹਦੀ ਕਾਹਦੀ ਕੜੀ ਖਾਦੀ ਖਤਰਾ, ਜੇ ਮੈਂ ਘਰੇ ਰੋਟੀਆਂ ਹੀ ਪਕਾਉਣੀਆਂ ਸੀਗੀਆਂ। ਫਿਰ ਮੈਂ ਇਹਨੂੰ ਪੁੱਟਿਆ, ਮੈਂ ਕਿਹਾ ਤੂੰ ਉਦੋਂ ਤੇਰੀ ਹੱਥ ਚੱਕੀ ਸੀ ਪੜ੍ਹੀ ਲਿਖੀ ਨੇ, ਪੜ੍ਹੀ ਲਿਖੀ ਨੇ ਲੈ ਲਾ ਫਿਰ।
ਵੀ ਉਹ ਤਾਂ ਹੁਣ ਜੋਬ ਤੇ ਲੱਗਣ ਨੂੰ ਫਿਰਦੀ ਆ, ਜੇ ਨਹੀਂ ਸਰਕਾਰੀ ਮਿਲੂ ਮੈਂ ਪ੍ਰਾਈਵੇਟ ਲੱਗੂਗੀ, ਹਨਾ। ਫਿਰ ਜਦੋਂ ਤੈਨੂੰ ਪਤਾ ਵੀ ਪੜ੍ਹੀ ਲਿਖੀ ਆ, ਉਹਦੀ ਤਾਂ ਬਾਈ ਮੱਤ ਹੋਰ ਹੋਣੀ ਆ, ਮੇਰੇ ਨਾਲ ਕਿੱਥੇ ਮਿਲਣੀ ਆ।
ਸਹੁਰਿਆਂ ਨਾਲ ਗੱਲਬਾਤ ਨਹੀਂ ਕੀਤੀ ਵੀ ਤੁਹਾਡੀ ਘਰ ਮੇਰੀ ਘਰ ਵਾਲੀ ਨੇ, ਤੁਹਾਡੀ ਕੁੜੀ ਨੇ ਮੇਰੇ ਤੇ ਪਰਚਾ ਕਿਉਂ ਪਵਾਇਆ, ਮੈਂ ਤਾਂ ਦਾਜ ਮੰਗਿਆ ਹੀ ਨਹੀਂ?
ਉਹਨਾਂ ਨੂੰ ਕਿਹਾ ਸੀ ਬਈ, ਉਹ ਕਹਿੰਦੇ ਤੂੰ ਕੁੱਟਦਾ ਮਾਰਦਾ, ਤੂੰ ਦਾਜ ਮੰਗਦਾ। ਮੈਂ ਕਿਹਾ ਤੁਹਾਨੂੰ ਕਿੱਦੇ ਕਿਹਾ ਨਹੀਂ? ਕਹਿੰਦੀ ਅੱਜ ਵੀ ਆਹੋ ਜਦੇ ਹੁਣ ਮੈਂ ਉਹ ਕੀਤਾ ਫੜੀ ਆ। ਮੈਂ ਕਿਹਾ ਉਦੋਂ ਪਹਿਲਾਂ ਤੁਹਾਨੂੰ ਕਿਹਾ? ਕਹਿੰਦੇ ਨਹੀਂ। ਮੈਂ ਕਿਹਾ ਤਿੰਨ ਸਾਲ ਹੋ ਗਏ ਸਾਡੇ ਵਿਆਹ ਹੋਏ ਨੂੰ, ਤੇ ਮੈਂ ਕਿਹਾ ਉਦੋਂ ਪਹਿਲਾਂ ਤੁਹਾਨੂੰ ਕਾਹਤੋਂ ਨਹੀਂ ਕਿਹਾ? ਮੈਂ ਕਿਹਾ ਜੇ ਉੱਤੋਂ ਫੜੀ ਆ ਮੈਂ ਤਾਂ ਕਹਿੰਦੀ ਆ ਨਾ ਇਹ। ਫਿਰ ਮੈਂ ਉਹਦੀ ਸੱਸ ਨੂੰ ਆਪਦੀ ਨੂੰ ਮੈਂ ਸਾਰੀਆਂ ਫੋਟੋਆਂ ਭੇਜਤੀਆਂ ਸੀ ਜਿਹੜੀਆਂ ਦੇ ਫੋਨ 'ਚ ਸੀ ਮੁੰਡੇ ਨਾਲ, ਚੈਟ ਭੇਜਤੀ ਆਪਦੇ ਸਾਲੇ ਨੂੰ, ਫਿਰ ਵੀ ਨਹੀਂ ਮੰਨਦੇ ਯਾਰ, ਹੁਣ ਮੈਂ ਕੀ ਕਰਾਂ ਫਿਰ।
ਇਸੇ ਕਰਕੇ ਕੁੜੀ ਜੰਮਣ ਤੋਂ ਡਰਦੇ ਆ, ਇਸੇ ਕਰਕੇ ਮੁੰਡੇ ਵਿਆਹ ਕਰਵਾਉਣ ਤੋਂ ਭੱਜਦੇ ਆ ਵੀ ਸਾਡੇ ਤੇ ਵੀ ਇਹੋ ਜਿਹੀ ਗੱਲਬਾਤ ਨਾ ਬਣੇ। ਪਰ ਕੁੜੀਆਂ ਜਿਹੜੀਆਂ ਅੱਜ ਕੱਲ੍ਹ ਦੀਆਂ ਕੁੜੀਆਂ ਨੇ, ਨੱਬੇ ਪਰਸੈਂਟ ਕੁੜੀਆਂ ਗਲਤ ਹੋਈਆਂ ਪਈਆਂ। ਸਾਰੀਆਂ ਕੁੜੀਆਂ ਨੂੰ ਮੈਂ ਨਹੀਂ ਕਹਿਣਾ ਚਾਹੁੰਦਾ, ਹਰ ਕੁੜੀ ਸਹੂਲਤ ਭਾਲਦੀ ਆ ਵੀ ਮੈਨੂੰ ਖੁੱਲ੍ਹ ਮਿਲ ਜੇ, ਮੈਨੂੰ ਫਰੀਡਮ ਮਿਲ ਜੇ, ਮੈਨੂੰ ਬੈਠਣ ਨੂੰ ਗੱਡੀ ਮਿਲ ਜੇ, ਖਾਣ ਨੂੰ ਅਨੇਕਾਂ ਸੇਬ, ਕੇਲੇ, ਸੰਤਰੇ, ਖੁੱਲ੍ਹਾ ਡੁੱਲਾ ਸਾਰਾ ਕੁਝ ਮਿਲ ਜੇ ਮੈਨੂੰ, ਮੈਨੂੰ ਕੱਪੜੇ ਪਾਉਣ ਨੂੰ ਵਧੀਆ ਵਧੀਆ ਸ਼ੋਅਰੂਮਾਂ ਦੇ ਵਿੱਚ ਕੱਪੜੇ ਮਿਲ ਜਾਣ, ਪੈਰਾਂ 'ਚ ਜੁੱਤੀਆਂ ਮਿਲ ਜਾਣ। ਪਰ ਜਿਹੜੀਆਂ ਕੁੜੀਆਂ ਫਰੀਡਮ ਲੈ ਕੇ ਬਾਹਰ ਜਾਂਦੀਆਂ ਨੇ, ਸਾਰੀਆਂ ਕੁੜੀਆਂ ਨੂੰ ਨਹੀਂ ਮੈਂ ਕਹਿੰਦਾ, ਕਈ ਕੁੜੀਆਂ ਦੇ ਵਿੱਚ ਸ਼ੁਕਰਾਣੂ ਇਦਾਂ ਦੇ ਹੁੰਦੇ ਆ, ਕਣ ਇਦਾਂ ਦੇ ਹੁੰਦੇ ਆ ਜਿਹੜੇ ਇਹੋ ਜਿਹਾ ਕੰਮ ਗਲਤ ਕਰ ਦਿੰਦੀਆਂ ਨੇ ਤੇ ਇਹਨਾਂ ਨੂੰ ਫਸਾ ਕੇ ਰੱਖਦਾ। ਦਾਜ ਇਹਨਾਂ ਨੇ ਮੰਗਿਆ ਨਹੀਂ, ਫੇਰ ਵੀ ਇਹਨਾਂ ਤੇ ਦਾਜ ਦਾ ਪਰਚਾ ਪਵਾਤਾ। ਹੁਣ ਇਹ ਕਿਸੇ ਦੀ ਮੋਟਰ ਤੇ ਬੈਠੇ ਆ, ਮੋ ਜ਼ਿਮੀਂਦਾਰ ਨੇ ਇਹਨਾਂ ਨੂੰ ਇੱਥੇ ਰਹਿਣ ਲਈ ਰੋਟੀ ਪਾਣੀ, ਮੰਜਾ, ਇੱਕ ਮੋਟਰ ਦੇ ਕਮਰ ਕਮਰਾ ਦਿੱਤਾ ਹੋਇਆ। ਕਿਸੇ ਚੰਗੇ ਬੰਦੇ ਦੀ ਗੱਲਬਾਤ ਆ ਇਹ ਬਾਬਿਓ। ਦੂਸਰੀ ਗੱਲ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ, ਜਦੋਂ ਆਪਾਂ ਘਰ ਵਾਲੀਆਂ ਨੂੰ ਫਰੀਡਮ ਦੇ ਦਿੰਦੇ ਆ ਦੋਸਤੋ, ਉਦੋਂ ਇਹੋ ਜਿਹਾ ਕੰਮ ਜ਼ਰੂਰ ਹੁੰਦਾ। ਕਿਉਂ ਇਦਾਂ ਦਾ ਹੁੰਦਾ? ਕਿਉਂ ਸਿਸਟਮ ਇਦਾਂ ਦੀਆਂ ਚੀਜ਼ਾਂ ਬਣ ਜਾਂਦੀਆਂ ਨੇ? ਅੱਜ ਦੇ ਟਾਈਮ ਦੇ ਵਿੱਚ ਮੈਂ ਜ਼ਰੂਰ ਇੱਕ ਗੱਲ ਕਹਿਣਾ ਚਾਹੁੰਦਾ, ਨੱਬੇ ਪਰਸੈਂਟ ਕੁੜੀਆਂ ਜਿਹੜੀਆਂ ਗਲਤ ਆ। ਮੈਂ ਸਾਰੀਆਂ ਕੁੜੀਆਂ ਨੂੰ ਨਹੀਂ ਕਹਿਣਾ ਚਾਹੁੰਦਾ। ਜਦੋਂ ਆਪਾਂ ਖੁੱਲ੍ਹ ਦੇ ਦਿੰਦੇ ਹਾਂ ਇਹਨਾਂ ਨੂੰ, ਸ਼ਹਿਰ ਦੇ ਵਿੱਚ ਜੌਬ ਕਰਨ ਲਈ ਭੇਜ ਦਿੰਦੇ ਹਾਂ, ਤਾਂ ਇਹੋ ਜਿਹੀਆਂ ਗੱਲਾਂ ਬਾਤਾਂ ਬਣ ਜਾਂਦੀਆਂ ਨੇ। ਕੀ ਕਹਿਣਾ ਚਾਹੁੰਦੇ ਹੋ?
ਬਈ ਯਾਰ ਪਹਿਲੀ ਗੱਲ ਤਾਂ ਹਨਾ, ਜਿਹੜੀ ਤੁਹਾਡੀ ਤੁਸੀਂ ਮੈਚਿੰਗ ਦੇ ਨਾਲ ਰੱਖਿਆ ਕਰੋ। ਜੇ ਮੁੰਡਾ ਵੱਧ ਪੜ੍ਹਿਆ ਲਿਖਿਆ ਤਾਂ ਕੁੜੀ ਵੀ ਚੱਲ ਵੱਧ ਪੜ੍ਹੀ ਲਿਖੀ ਚੱਲ ਜੂ, ਉਹਨਾਂ ਦਾ ਹੋ ਸਕਦਾ ਨੱਬੇ ਪਰਸੈਂਟ ਚੱਲ ਸਹੀ ਚੱਲੀ ਜਾਂਦਾ ਨਾ ਵੀ, ਕਿਉਂਕਿ ਉਹਨਾਂ ਦਾ ਮਾਇੰਡ ਸਟ੍ਰੈਸ ਹੀ ਉਹੋ ਜਿਹਾ ਹੁੰਦਾ ਵੀ ਕੁੜੀ ਪੜ੍ਹੀ ਲਿਖੀ ਉਹ ਵੀ ਓਪਨ ਮਾਈਂਡ ਦੀ ਹੋ ਜੂਗੀ, ਬੰਦਾ ਵੀ ਓਪਨ ਮਾਈਂਡ ਦਾ। ਜਦੋਂ ਆਪਾਂ ਨੈਰੋ ਮਾਈਂਡਡ ਦੀ ਗੱਲ ਕਰਦੇ ਹਾਂ, ਮੈਂ ਪਲੱਸ ਟੂ ਕੀਤੀ ਆ, ਮੈਂ ਲਈ ਪੀ ਐਚ ਡੀ ਵਾਲੀ ਕੁੜੀ ਬੈਠਾ, ਜਾਂ ਡਬਲ ਐਮ ਏ ਕੀਤੀ, ਐਮ ਫਿਲ ਕੀਤੀ ਆ, ਮੈਂ ਉਹ ਲਈ ਬੈਠਾ, ਮੇਰਾ ਉਹਦੇ ਨਾਲ ਕਦੇ ਵੀ ਨਹੀਂ ਮੇਲ ਖਾਣਾ, ਕਿਉਂਕਿ ਉਹਦਾ ਮਾਈਂਡ ਹੋਰ ਹੋਊਗਾ, ਮੇਰਾ ਹੋਰ ਹੋਊਗਾ, ਸਾਡੇ ਦਿਮਾਗ ਦੀ ਸੋਚਣ ਸ਼ਕਤੀ ਅੱਡੋ ਅੱਡੀ ਹੋਊ, ਸਾਡਾ ਕਦੇ ਘਰ ਬਹੁਤ ਔਖਾ ਚੱਲੂ। ਜੇ ਕੁੜੀ ਮੇਰੇ ਨਾਲ ਮੰਨ ਕੇ ਚੱਲ ਕੰਪਰੋਮਾਈਜ਼ ਕਰ ਗਈ ਫਿਰ ਤਾਂ ਲੱਖ ਗੱਲ ਵੱਖ ਆ ਬਾਈ। ਜੇ ਉਹਨੇ ਆਪਦੀ ਈਗੋ ਹੀ ਰੱਖੀ ਨਾ, ਮੈਂ ਪੜ੍ਹੀ ਲਿਖੀ ਆ, ਫੇਰ ਨਹੀਂ ਪੂਰਾ ਹੁੰਦਾ, ਫਿਰ ਉਹ ਮੁੰਡੇ ਨੂੰ ਨੀਵਾਂ ਦਿਖਾਊਗੀ ਦਿਖਾਊਗੀ। ਜੇ ਮੁੰਡਾ ਵੱਧ ਪੜ੍ਹਿਆ ਲਿਖਿਆ ਕੁੜੀ ਨੂੰ ਨੀਵਾਂ ਦਿਖਾਊਗਾ ਵੀ ਇਹ ਤਾਂ ਅਨਪੜ੍ਹ ਆ ਗਈ, ਸਾਡੇ ਘਰੇ ਉਹ ਆ ਗਈ, ਫਲਾਨਾ ਆ ਗਈ, ਹੈ ਨਾ। ਹੁਣ ਉਹੀ ਸਾਡੇ ਘਰੇ ਹੋਇਆ, ਉਹ ਹੁਣ ਪੜ੍ਹੀ ਲਿਖੀ ਸੀ, ਉਹਨੇ ਆ ਕੇ ਮੇਰੇ ਡੰਗ ਦਿੱਤੀ, ਮੈਨੂੰ ਕੰਮ ਤੇ ਲਾ, ਮੈਨੂੰ ਜੋ ਹਾਂ, ਇਹਨੇ ਇਹਦੀ ਅੱਤ ਚੱਕੀ ਸੀ, ਪੜ੍ਹੀ ਲਿਖੀ ਲੈਣੀ, ਆਂਢ ਗੁਆਂਢ 'ਚ ਕਿਸੇ ਪੜ੍ਹੀ ਲਿਖੀ ਹੈ ਨਹੀਂ, ਅਨਪੜ੍ਹ ਆ, ਉਹ ਗੋਹਾ ਸੱਟਦੀਆਂ, ਚੁੱਲ੍ਹੇ ਦਾ ਕੰਮ ਕਰਦੀਆਂ।
ਪਿਓ ਪਿਓ ਨੇ ਕਿਹਾ ਸੀਗਾ ਵੀ ਪੜ੍ਹੀ ਲਿਖੀ ਚਾਹੀਦੀ।
ਉਹ ਮੈਂ ਕਹਿੰਦਾ ਯਾਰ ਉਹ ਸਾਡੇ ਨਾਲੋਂ ਜ਼ਿਆਦਾ ਗੁਣਾ ਸੌਖੀਆਂ ਆਹ ਬਿਠਾ ਤੀਆਂ, ਸਾਨੂੰ ਤਾਂ ਮੋਟਰ 'ਤੇ ਬਿਠਾ ਦਸ ਦਿਨ ਹੋ ਗਏ, ਘਰੋਂ ਬੇਘਰ ਹੋਏ ਬੈਠੇ ਆ।
ਹੂੰ ਹੂੰ
ਠੀਕ ਆ, ਮੁੜ ਕੇ ਕੀ ਹੋਊਗਾ ਤੈਨੂੰ ਮੈਂ ਇਹ ਦੱਸ ਦਿੰਦਾ। ਜਦੋਂ ਇਹ ਚੀਜ਼ ਹੋਊਗੀ, ਪਹਿਲਾਂ ਆਪਣੇ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਦੱਸਦਾ।
ਹੂੰ
ਜਦੋਂ ਪੁਰਾਣੇ ਜ਼ਮਾਨੇ ਦੇ ਵਿੱਚ ਆਪਣੇ ਘਰ ਦੇ ਮੰਨ ਕੇ ਚੱਲ ਮ- ਕੁੜੀ ਨੂੰ ਤੋਰਦੇ ਸੀ ਨਾ, ਉਹ ਐਂ ਕਹਿੰਦੇ ਹੁੰਦੇ ਸੀ ਵੀ ਲੈ ਧੀਏ ਆਹ ਤੇਰਾ ਘਰ ਹੁਣ ਦੂਜਾ ਹੋ ਗਿਆ, ਘਰ ਤੇਰਾ ਉਹ ਆ ਜਿਹੜੇ ਘਰੇ ਤੇਰੀ ਡੋਲੀ ਗਈ ਉੱਥੋਂ ਹੀ ਤੇਰੀ ਅਰਥੀ ਉੱਠੇ।
ਹੂੰ ਹੂੰ
ਤੇ ਕੁੜੀਆਂ ਬੁੜੀਆਂ ਵੀ ਕੰਨ ਪਾ ਲੈਂਦੀਆਂ ਸੀ ਵੀ ਨਹੀਂ, ਜਿੱਥੇ ਅਸੀਂ ਆਈਆਂ ਸਾਡਾ ਇਹੀ ਆ। ਹੁਣ ਤਾਂ ਯਾਰ ਐਂ ਕੋਈ ਹੈ ਹੀ ਨਹੀਂ, ਇੱਕ ਥਾਂ ਤੋਰਤੀ, ਦੂਜੇ ਥਾਂ ਤੋਰਤੀ, ਕਿੰਨੀਆਂ ਤੂੰ ਤੈਨੂੰ ਮੈਂ ਦਿਖਾ ਦੂੰ ਕੁੜੀਆਂ ਕਈ ਦੂਜੇ ਦੂਜੇ ਤੀਜੇ ਤੀਜੇ ਥਾਂ ਗਈਆਂ ਹੋਣਗੀਆਂ।
ਕੁਛ ਨਾ ਕੁਛ ਤਾਂ ਕਿਹਾ ਹੋਊਗਾ, ਬਿਨਾਂ ਗੱਲੋਂ ਨਹੀਂ ਪਰਚਾ ਪੈਂਦਾ ਬਈ। ਜੇ ਦਾਜ ਦਾ ਪਰਚਾ ਪਿਆ, ਤੁਸੀਂ ਕੁਛ ਨਾ ਕੁਛ ਕਿਹਾ ਹੋਊਗਾ, ਹੱਥ ਪੱਲਾ ਤੁਸੀਂ ਹਿਲਾਇਆ ਹੋਊਗਾ, ਮਾਰ ਕੁੱਟਿਆ ਮਾਰਿਆ ਹੋਊਗਾ, ਮੰਗਿਆ ਜ਼ਰੂਰ ਹੋਊਗਾ ਦਾਜ ਤੁਸੀਂ।
ਜੇ ਕੁੱਟਿਆ ਹੁੰਦਾ ਨਾ ਤੇ ਉਹ ਦਾਜ ਵੀ ਨਹੀਂ, ਪਰਚਾ ਵੀ ਨਹੀਂ ਸੀ ਪੈਂਦਾ, ਕਿਉਂਕਿ ਉਹਨਾਂ ਨੂੰ ਉਹਨਾਂ ਨੇ ਦੇਖ ਲਿਆ ਸਾਨੂੰ ਵੀ ਇਹ ਬੰਦੇ ਨਰਮ ਆ, ਇੰਨੇ ਜੋਗੇ ਹੈ ਹੀ ਨਹੀਂ।
ਹੂੰ ਹੂੰ ਹੂੰ
ਪਹਿਲੀ ਵਾਰ ਵੀ ਮਿੰਨਤਾਂ ਕੀਤੀਆਂ, ਦੂਜੀ ਵਾਰ ਮਿੰਨਤਾਂ ਕੀਤੀਆਂ, ਤੀਜੀ ਵਾਰ ਮੈਂ ਜਰਾ ਕੇ ਜ਼ਰੂਰ ਇਹਦੇ ਮਾਂ ਪਿਓ ਨੂੰ ਦੱਸਿਆ, ਪਹਿਲੀ ਵਾਰ ਵੀ ਨਹੀਂ ਦੱਸਿਆ, ਮੈਂ ਆਪਦੇ ਮਿੰਨਤਾਂ ਤਰਲੇ ਕਰਕੇ ਮੈਂ ਹੀ ਉਹਨੂੰ ਮਨਾਇਆ ਨਾ, ਹੁਣ ਦੱਸਿਆ ਤੀਜੀ ਵਾਰ।
ਮਾਂ ਪਿਓ ਨੂੰ ਦੱਸਿਆ ਸੀ ਇਹਨਾਂ ਦੇ? ਹੂੰ ਪਹਿਲਾਂ ਦੱਸਿਆ ਸੀ ਵੀ ਜੌਬ ਕਹਿੰਦੇ ਜੌਬ ਲੱਗਣਾ, ਜੌਬ ਲੱਗਣਾ।
ਉਹ ਸਾਰੇ ਇਹਨਾਂ ਨਾਲ ਸਾਰਿਆਂ ਨਾਲ ਸਲਾਹ ਕਰਕੇ ਕੀਤੀ ਹੈ, ਪਿਓ ਨੂੰ ਵੀ, ਆਪਦੇ ਸਹੁਰੇ ਨੂੰ ਵੀ, ਸਾਲੇ ਨੂੰ ਵੀ, ਇਹਦੀ ਸੱਸ, ਮੈਂ ਇਹਦੀ ਮਾਂ ਨੂੰ ਵੀ, ਸੱਸ ਨੂੰ ਵੀ, ਆਪਦੀ ਨੂੰ, ਸਾਰਿਆਂ ਨਾਲ ਗੱਲ ਕੀਤੀ ਹੈ।
ਹੂੰ
ਮੈਂ ਕਿਹਾ ਸੱਸ ਕਹਿੰਦੀ ਤੂੰ ਲ- ਤੂੰ ਲਾਈ ਕਿਉਂ ਸੱਚ ਲਦਾ?
ਤੇ ਹੁਣ ਕੀ ਕਹਿੰਦੀ ਹੈ ਤੇਰੀ ਸੱਸ? ਲਾਈ ਕਿਉਂ ਹੈ?
ਹਾਂ, ਮੇਰੇ ਤੇ ਮੈਨੂੰ ਕਹਿੰਦੀ ਹਾਂ ਤੂੰ ਲਾਈ ਕਿਉਂ?
ਤੁਹਾਡੇ ਤੇ ਇਲਜ਼ਾਮ ਲਾ ਰਹੀ ਹੈ।
ਮੈਂ ਕਿਹਾ ਤੁਹਾਨੂੰ ਸਾਰਿਆਂ ਨੂੰ ਪੁੱਛ ਕੇ ਲਾਈ ਹੈ। ਕਹਿੰਦੀ ਤੂੰ ਆਪਦੇ ਲੋੜ ਨੂੰ ਲਾਈ ਹੈ, ਸਾਨੂੰ ਸਾਨੂੰ ਪੁੱਛ ਕੇ ਲਾਇਆ? ਲੈ ਦੱਸ ਵੀ ਤੁਹਾਨੂੰ ਹੁਣ ਪੱਚੀ ਤੀਹ ਹਜ਼ਾਰ ਰੁਪਈਆ ਦਿੰਦੀ ਸੀ ਲਿਆ ਕੇ, ਤੂੰ ਤਾਂ ਲਾਤੀ।
ਹੂੰ
ਉਹ ਮੈਂ ਕਿਹਾ ਅਸੀਂ ਤਾਂ ਉਹਨਾਂ ਤੋਂ ਇਹ ਤੋਂ ਪੁੱਛ ਲਓ, ਮੈਂ ਕਿਹਾ ਇੱਕ ਰੁਪਈਆ ਵੀ ਨਹੀਂ ਲਿਆ, ਅਸੀਂ ਤਾਂ ਆਪ ਕਮਾਉਣੇ ਆ ਯਾਰ, ਸਾਨੂੰ ਕੀ ਲੋੜ ਆ? ਸਾਡੇ ਘਰੇ ਹੁਣ ਪੱਚੀ ਸੌ ਰੁਪਈਆ ਮੰਨ ਲਾ ਬਾਈ ਤੇਈ ਸੌ ਰੁਪਈਆ ਅਸੀਂ ਡੇਲੀ ਲਿਆਉਣੇ, ਹਰ ਰੋਜ਼ ਲਿਆਉਣੇ ਆ ਦੋਨੇ ਜਾਣੇ, ਸਾਨੂੰ ਕੀ ਲੋੜ ਆ ਬਈ?
ਹੂੰ ਤੁਹਾਨੂੰ ਕੀ ਲੋੜ ਹੈ?
ਹਾਂ, ਠੰਡ ਬਈ ਫੁੱਲ ਸਾਥ ਦਿੰਦੇ ਆ, ਆਂਢ ਗੁਆਂਢ ਵੀ ਫੁੱਲ ਸਾਥ ਦਿੰਦਾ, ਆਂਢ ਗੁਆਂਢ ਹੁਣ ਸਾਂਭੀ ਜਾਂਦੇ ਆ।
ਹੂੰ ਪਿੰਡ ਵਾਲੇ ਸਾਥ ਦਿੰਦੇ ਆ? ਪਿੰਡ ਵਾਲੇ ਕੀ ਕਹਿੰਦੇ ਆ? ਫਿਰ ਤੁਸੀਂ ਭੱਜੇ ਕਾਹਤੋਂ ਘਰੋਂ?
ਭੱਜੇ ਐਂ ਬੈਠਾ ਬਈ, ਕਾਨੂੰਨ ਤੰਗ ਕਰਦਾ, ਕਾਨੂੰਨ ਹੁਣ ਸਾਡਾ ਡਾਂਗ ਦੇ ਹੀ ਬੈਠਾ।
ਕਾਨੂੰਨ ਕੀ ਕਹਿੰਦਾ? ਕਾਨੂੰਨ ਕੁੜੀਆਂ ਦੀ ਕਾਹਤੋਂ ਸੁਣਦਾ?
ਫਿਰ ਮੈਂ ਹੁਣ ਕੀ ਪਤਾ ਯਾਰ ਕਿ ਜੇ ਕੁੜੀਆਂ ਨੂੰ ਕੁਛ ਵੀ ਨਹੀਂ ਨਾ ਇੱਥੇ ਹੁੰਦਾ ਦਾਜ ਦਾ ਪਰਚਾ, ਜੇ ਉਹਨਾਂ ਕੋਲ ਕੋਈ ਨਹੀਂ ਨਾ ਕੋਈ ਹੈਗਾ ਵੀ ਭਾਈ ਆਹ ਕੰਮ ਨਹੀਂ ਹੁੰਦਾ, ਉਹ ਨਹੀਂ ਹੁੰਦਾ, ਬਸ ਪਰਚਾ ਪਾ ਦਿਓ, ਦਾਜ ਦਾ ਪਾ ਦਿਓ ਬਸ।
ਹੂੰ ਕਿੰਨੀ ਉਮਰ ਹੋਈ ਤੇਰੀ?
ਮੇਰੇ ਪੰਜਾਹ ਸਾਲ ਦੀ ਹੋਈ ਜੀ।
ਪੰਜਾਹ ਸਾਲ ਦੀ ਹੋ ਗਈ।
ਹਾਂਜੀ।
ਗਠੀਆ ਵਾਗ ਪਹਿਲੇ ਦਿਨ ਤੋਂ ਹੀ ਆ ਕਿ ਬਾਅਦ ਚ ਹੋਇਆ?
ਨਾ, ਬਾਅਦ 'ਚ- ਬਾਅਦ ਚ।
ਇਹਨੂੰ ਹੁਣ ਹੋਇਆ ਬਈ ਇਹਦੀ ਦਵਾਈ ਵੀ ਅਸੀਂ ਉਹ ਬਾਈ ਦਾ ਧੰਨਵਾਦ ਜਿਹੜੇ ਨੇ ਸਾਨੂੰ ਰੋਟੀਆਂ ਟੁੱਕ ਖਵਾਇਆ। ਸਾਡੇ ਪਿੰਡੋਂ ਜਿਹੜਾ ਮੇਰਾ ਯਾਰ ਦੋਸਤ ਆ, ਉਹਦੇ ਰਿਸ਼ਤੇਦਾਰ ਦੀ ਮੋਟਰ ਆ ਇਹ, ਉਹ ਵਿਚਾਰਾ ਤੜਕੇ ਰੋਟੀ ਦੇ ਜਾਂਦਾ, ਲੱਸੀ ਪਾਣੀ ਸਾਰਾ ਕੁਝ ਦੇ ਕੇ ਜਾਂਦਾ, ਵਧੀਆ ਰੋਟੀ ਦੇ ਕੇ ਜਾਂਦੇ ਜਿਵੇਂ ਉਹ ਆਪ ਖਾਂਦੇ ਆ। ਸਾਨੂੰ ਹੁਣ ਇਹਨੂੰ ਬ- ਇਹਦੀ ਦਰਦ ਵਾਲਾ ਹੁੰਦਾ ਸੀ, ਫਿਰ ਉਹਨੇ ਦਵਾਈ ਵੀ ਲਿਆ ਕੇ ਤੇ ਜਿੱਥੋਂ ਦੀ ਚੱਲਦੀ ਸੀਗੀ।
ਤੇ ਹੁਣ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਕੁੜੀਆਂ ਬਾਰੇ, ਕੀ ਕਹਿਣਾ ਚਾਹੁੰਦੇ ਹੋ ਪਿੰਡ ਨੂੰ, ਕੀ ਕਹਿਣਾ ਚਾਹੁੰਦੇ ਹੋ ਵੀ ਤੁਹਾਡਾ ਸਾਥ ਦੇਣ?
ਬਈ ਮੈਂ ਦੋਨੇ ਹੱਥ ਜੋੜ ਕੇ ਕਹਿੰਦਾ ਬੱਸ ਲੈ ਆਂਦਿਆ ਕਰੋ, ਜੇ ਤੁਸੀਂ ਬੱਸਦੇ ਆ ਤਾਂ ਬੱਸ ਆ ਲਿਆ ਕਰੋ ਆਪਦਾ ਘਰ।
ਹੂੰ
ਜਿਹੜਾ ਤੁਹਾਨੂੰ ਕਹਿੰਦਾ ਨਾ ਮੈਂ ਅਸਮਾਨ ਚੋਂ ਤਾਰੇ ਤੋੜ ਕੇ ਲਿਆ ਦੂੰ, ਤੂੰ ਧਰਤੀ 'ਤੇ ਰਹਿ ਲਿਆ ਕਰੋ ਯਾਰ।
ਹੂੰ
ਜਿਹੜਾ ਅਸਮਾਨ ਤੋਂ ਤੁਸੀਂ ਉੱਡਣਾ ਚਾਹੁੰਦੇ ਨਾ, ਉਹ ਕਿਸੇ ਦਿਨ ਤੁਹਾਡੇ ਖੰਭ ਜਦੋਂ ਕੱਟੇ ਗਏ ਤੇ ਤੁਸੀਂ ਧਰਤੀ 'ਤੇ ਡਿੱਗਣਾ।
ਹੂੰ ਹੂੰ
ਜੇ ਤੁਸੀਂ ਧਰਤੀ 'ਤੇ ਡਿੱਗੋਗੇ ਨਾ ਤਾਂ ਧਰਤੀ 'ਤੇ ਕੋਈ ਤੁਹਾਡੇ ਸੱਟ ਨਹੀਂ ਵੱਜੂ, ਤਾਂ ਤੋਂ ਡਿੱਗੋਗੇ ਨਾ ਤੁਹਾਡਾ ਬਚਣਾ ਕੱਖ ਨਹੀਂ।
ਹੂੰ ਤੇ ਅ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਤੁਹਾਡੇ
ਤੇਰੇ ਪਿੰਡ ਦੇ ਲੋਕ ਤੇਰੇ ਸਾਥ ਦਿੰਦੇ
ਬਈ ਸਾਥ ਸੰਦੇ ਕੁਛ ਤਾਂ ਹੁੰਦੀ ਹੈ, ਤੈਨੂੰ ਪਤਾ ਪੰਜੇ ਉਂਗਲਾਂ ਤੇ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਤੇ ਹੁਣ ਉਹ ਤੁਹਾਡੇ ਨਾਲ ਖੜਨਗੇ?
ਹਾਂ, ਖੜਦੇ ਆ,
ਲੈ ਕੇ ਆਉਂਗੇ ਤੁਸੀਂ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਉਹ ਭੱਜੇ ਫਿਰਦੇ ਲਿਆਵਾਂਗੇ ਬਈ। ਉਹ ਤਾਂ ਹੁਣ ਸਾਡੇ ਪਿੱਛੇ ਭੱਜੇ ਫਿਰਦੇ, ਕਿਤੇ ਕਿਹਦੇ ਕੋਲ ਜਾ, ਕਿਤੇ ਕਿਹਦੇ ਕੋਲ ਜਾ ਯਾਰ।
ਹੂੰ ਵੀ ਝੂਠਾ ਅ, ਤੂੰ ਝੂਠਾ ਪਰਚਾ ਇਹ, ਤਾਂ ਹੀ ਭੱਜਦੇ ਲੋਕ।
ਜਿੱਦੇ ਆ ਗਏ। ਹਾਂ ਹਾਂ ਬਈ,
ਜੇ ਸੱਚੀ ਹੁੰਦੀ ਗੱਲ ਫਿਰ ਤਾਂ ਫਿਰ ਆਂਢ ਗੁਆਂਢ ਨੂੰ ਵੀ ਪਤਾ ਲੱਗ ਜਾਂਦਾ।
ਸਾਰੀਆਂ ਫੋਟੋਆਂ ਫੋਨ 'ਚ ਸੀ ਉਹਦੇ, ਮੇਰੀ I D C ਉਹ 'ਚ ਜੀਮੇਲ ਚੱਲਦੀ, ਠੀਕ ਆ।
ਹੂੰ ਹੂੰ
ਜਦੋਂ ਮੈਂ ਆਪਦੀ ਰਿਕਵਰੀ ਕੀਤੀ, ਸਾਰਾ ਕੁਝ ਮੇਰੇ ਕੋਲ ਆ ਗਿਆ।
ਹੂੰ
ਉਹਨੇ ਤਾਂ ਡਿਲੀਟ ਕਰਤਾ ਸੀ, ਫੋਨ ਮੇਰੇ ਕੋਲ ਆ। ਮੈਂ ਰਿਕਵਰੀ ਕੀਤੀ, ਸਾਰਾ ਕੁਛ ਆ ਗਿਆ ਬੈਕਅਪ 'ਚ। ਕਾਲਾਂ ਆਈਆਂ, ਕਾਲਾਂ ਰਿਕਾਰਡਿੰਗ ਆਈਆਂ, ਵੀਡੀਓ ਕਾਲਾਂ ਆਈਆਂ, ਜਿਹੜੀਆਂ ਫੋਟੋਆਂ ਸੀ ਉਹਦੇ ਨਾਲ ਬਹਿ ਬਹਿ ਖਿੱਚੀਆਂ ਜਾਂ ਊਂ ਸੀਗੀਆਂ, ਸਾਰੀਆਂ ਸਾਰੀਆਂ ਮੈਂ ਉਹਦੀ ਸੱਸ ਨੂੰ ਦਿਖਾਊਂਗਾ, ਉਹ ਮੰਨਦੀ ਨਹੀਂ।
ਹੂੰ
ਲੈ ਦੱਸ ਕਹਿ ਤੂੰ ਜਾਣ।
ਹੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਪਿੰਡ ਦੀਆਂ ਬੰਦਿਆਂ ਨੂੰ ਵੀ ਤੇਰਾ ਸਾਥ ਦੇਣਗੇ ਤੁਹਾਡਾ?
ਹਾਂਜੀ, ਦੇਣਗੇ। ਸੱਸ ਇਸ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਆਪਦਾ ਜਿਹੜਾ ਕੋਈ ਕਿਤੇ ਰਹਿੰਦਾ ਆਪਦਾ ਘਰ ਵਸਾਓ ਅਤੇ ਪਰ ਕ ਕਿਸੇ ਦੇ ਪਿੱਛੇ ਲੱਗ ਕੇ ਮਨ ਕਰਕੇ ਅਤੇ ਪਰ ਆਪਦਾ ਘਰ ਵਸਾਓ ਅਤੇ ਪਰ ਉਹ ਨਾ ਕਰੋ।
ਕੀ ਕਹਿਣਾ ਚਾਹੁੰਦੇ ਹੋ ਉਹਨਾਂ ਕੁੜੀਆਂ ਬਾਰੇ? ਕੀ ਕਹਿਣਾ ਚਾਹੁੰਦੇ ਹੋ ਜਿਹੜੀਆਂ ਕੁੜੀਆਂ ਇਹ ਸਟੈਪ ਚੱਕਣ ਨੂੰ ਫਿਰਦੀਆਂ ਨੇ, ਘਰ ਵਾਲਿਆਂ ਦੇ ਉੱਤੇ, ਸਹੁਰੇ ਪਰਿਵਾਰ ਦੇ ਉੱਤੇ ਦਾਜ ਦਾ ਪਰਚਾ, ਝੂਠਾ ਪਰਚਾ ਪਵਾ ਦਿੰਦੀਆਂ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਤੁਹਾਨੂੰ ਕੁੜੀਆਂ ਨੂੰ ਇੱਕ ਬੇਨਤੀ ਕਰਦਾ ਹੁੰਦਾ ਵੀ ਵੇਖ, ਜੇ ਤਾਂ ਨਾ ਤੁਹਾਡੇ ਆਨੰਦ ਹੋ ਗਏ, ਵਿਆਹ ਹੋ ਗਿਆ, ਕੁਛ ਵੀ ਹੈ, ਆਨੰਦ ਹੋ ਗਏ, ਫੇਰ ਕੁਛ ਵੀ ਲਾ ਲਓ ਹਨਾ। ਜਦੋਂ ਤੁਹਾਡੇ ਵਿਆਹ ਹੋ ਗਿਆ, ਉਹਦੇ ਨਾਲ ਤੁਸੀਂ ਇੰਨਾ ਕੁ ਰੱਖੋ ਵੀ ਉਹ ਤੁਹਾਡੀ ਖਾਤਰ ਕੁਛ ਵੀ ਕਰ ਸਕਦਾ। ਜਿਹੜਾ ਤੁਹਾਨੂੰ ਆ ਕੇ ਗੱਡੀ ਦੇ ਝੂਟੇ ਦੇ ਸਕਦਾ, ਦੋ ਚਾਰ ਦਿਨ ਤੁਹਾਡੀ ਇੱਜ਼ਤ ਨਾਲ ਖੇਡੂ, ਸਾਲ ਖੇਡੂ, ਛੇ ਮਹੀਨੇ ਖੇਡ ਲੂ, ਉਦੋਂ ਬਾਅਦ ਤੁਹਾਨੂੰ ਉਹਨੇ ਛੱਡ ਦੇਣਾ, ਕਿਉਂਕਿ ਉਹਦਾ ਕੰਮ ਹੀ ਯੂਜ਼ ਕਰਨਾ ਹੁੰਦਾ।
ਹੂੰ
ਤੇ ਮੁੜ ਕੇ ਤੁਸੀਂ ਪਿੱਟ ਦੀਆਂ, ਫਿਰ ਤੁਸੀਂ ਕਹਿਣਗੇ ਸਾਡੇ ਨਾਲ ਧੋਖਾ ਹੋ ਗਿਆ, ਫਲਾਨਾ ਹੋ ਗਿਆ। ਜਿਹੜੇ ਨਾਲ ਤੁਸੀਂ ਧੋਖਾ ਕਰੀ ਜਾਂਦੇ, ਤੁਹਾਡੇ ਨਾਲ ਤਾਂ ਹੋਊਗਾ ਹੀ। ਰੱਬ ਹੁਣ ਜਦੋਂ ਚਪੇੜ ਮਾਰਦਾ, ਆਵਾਜ਼ ਤਾਂ ਨਹੀਂ ਆਉਂਦੀ, ਪਰ ਪੀੜ ਜ਼ਰੂਰ ਲੱਗਦੀ ਹੈ।
ਹੂੰ
ਉਹ ਚੀਜ਼ ਆ ਵੀ ਆਪਦਾ ਥੋੜ੍ਹਾ ਜਿਹਾ ਸੰਭਲ ਜਾਇਆ ਕਰੋ। ਜੇ ਤੁਹਾਨੂੰ ਨਹੀਂ ਮੁੰਡਾ ਪਸੰਦ, ਪਹਿਲਾਂ ਹੀ ਕਹਿ ਦਿਆ ਕਰੋ ਮੈਂ ਨਹੀਂ ਵਿਆਹ ਕਰਾਉਣਾ।
ਕੀ ਚਾਹੁੰਦੇ ਹੋ ਹੁਣ?
ਮੈਂ ਤਾਂ ਇਨਸਾਫ ਚਾਹੁੰਦਾ ਯਾਰ।
ਇਨਸਾਫ ਚਾਹੁੰਦੇ ਹੋ?
ਜੇ ਸਾਡੇ 'ਚ ਕੋਈ ਗਲਤੀ ਦੀਂਦੀ ਆ, ਠੀਕ ਆ, ਪ੍ਰੂਫ ਹੋ ਉਹ ਦੇ ਦੇਣਾ, ਅਸੀਂ ਮਾਫੀ ਮੰਗ ਲਾਂਗੇ।
ਹਾਂਜੀ, ਇਨਸਾਫ ਚਾਹੁੰਦੇ ਹਾਂ।
ਤੇ ਜੇ ਉਹਨਾਂ 'ਚ ਕੋਈ ਗਲਤੀ ਆ, ਫਿਰ ਬਾਈ ਉਹਨਾਂ ਨੂੰ ਤਾਂ ਜਿਹੜਾ ਕੁਛ ਹੋਊਗਾ ਬਣਦੀ ਕਾਰਵਾਈ ਹੋਣੀ ਚਾਹੀਦੀ।
ਕੋਈ ਨਾ, ਤੁਹਾਡਾ ਵੀ ਹੱਲ ਕਰਦੇ ਆਂ, ਬੈਠ ਕੋਈ ਨਾ, ਤੁਸੀਂ ਬੈਠੋ, ਮੈਂ ਗੱਲ ਕਰਦਾ।
ਸਾਨੂੰ ਦਸ ਦਿਨ ਹੋ ਗਏ ਕੁੱਟੇ ਭਗੇ ਯਾਰ।
ਦੋਸਤੋ, ਤੁਸੀਂ ਦੇਖ ਸਕਦੇ ਹੋ ਅੱਜ ਕੱਲ ਜਿਹੜੀਆਂ ਕੁੜੀਆਂ ਦਾਜ ਦਾ ਪਰਚਾ ਪਵਾਉਂਦੀਆਂ ਆਪਣੇ ਸਹੁਰੇ ਪਰਿਵਾਰ ਦੇ ਉੱਤੇ, ਇਹ ਨਾ ਸੋਚਿਆ ਕਰੋ ਸੱਚ ਨਹੀਂ ਹੁੰਦਾ। ਹਰ ਇੱਕ ਗੱਲ ਸੱਚ ਨਹੀਂ ਹੁੰਦੀ ਦੋਸਤੋ, ਕੁਛ ਨਾ ਕੁਛ ਉਹਦੇ ਵਿੱਚ ਗੱਲਬਾਤ ਜ਼ਰੂਰ ਹੁੰਦੀ ਹੈ ਦੋਸਤੋ। ਦੋਸਤੋ, ਇੱਕ ਗੱਲ ਮੈਂ ਜ਼ਰੂਰ ਤੁਹਾਨੂੰ ਕਹਿਣਾ ਚਾਹੁੰਦਾ, ਪਹਿਲਾਂ ਦੀਆਂ ਕੁੜੀਆਂ ਜਿਹੜੀਆਂ ਹੁੰਦੀਆਂ ਸੀ ਸਹੁਰੇ ਪਰਿਵਾਰ ਦੇ ਅ, ਇੱਜ਼ਤ ਲਈ ਬਹੁਤ ਕੁਝ ਕਰਦੀਆਂ ਸੀ, ਨਾ ਉਹਨਾਂ ਦੇ ਬਰਾਬਰ ਬਹਿੰਦੀਆਂ ਸੀ। ਸਹੁਰੇ ਪਰਿਵਾਰ ਦੇ ਵੱਡੇ ਬਜ਼ੁਰਗ ਜਿਹੜੇ ਹੁੰਦੇ ਸੀ ਉਹਨਾਂ ਦੇ ਬਰਾਬਰ ਨਹੀਂ ਬਹਿੰਦੀਆਂ ਸੀ, ਘੁੰਡ ਕੱਢ ਕੇ ਰੱਖਦੀਆਂ ਸੀ, ਦੋ ਦੋ ਤਿੰਨ ਤਿੰਨ ਫੁੱਟ ਦੀ ਦੂਰੀ ਬਣਾ ਕੇ ਰੱਖਦੀਆਂ ਸੀ, ਬੜਾ ਸਤਿਕਾਰ ਕਰਦੀਆਂ ਸੀ ਆਪਣੇ ਪਰਿਵਾਰ ਨੂੰ, ਆਪਣਾ ਪਰਿਵਾਰ ਸਮਝ ਕੇ ਰਹਿੰਦੀਆਂ ਸੀ। ਪਰ ਅੱਜ ਕੱਲ੍ਹ ਦੀਆਂ ਜਿਹੜੀਆਂ ਕੁੜੀਆਂ ਨੇ, ਉਹਨਾਂ ਦੇ ਸਹੁਰਾ ਜੇ ਥੋੜ੍ਹਾ ਜਿਹਾ ਵੀ ਉਹਨਾਂ ਗੁੱਸੇ 'ਚ ਬੋਲ ਦਿੰਦਾ ਤਾਂ ਇਹ ਮੂੰਹ ਫੁਲਾ ਲੈਂਦੀਆਂ ਨੇ। ਕਿਉਂ ਕਿਉਂ ਇਦਾਂ ਹੁੰਦਾ? ਕਿਉਂ ਆਪਾਂ ਕੁੜੀਆਂ ਨੂੰ ਫਰੀਡਮ ਦੇ ਦਿੰਦੇ ਆ? ਕਿਉਂ ਕੁੜੀਆਂ ਨੂੰ ਬਾਹਰ ਭੇਜਦੇ ਆ?
ਕਹਿੰਦੇ ਹੁੰਦੇ ਆ ਵੀ ਕੁੱਤੇ ਦੀ ਪੂਛ ਸਿੱਧੀ ਨਹੀਂ ਹੁੰਦੀ ਤੇ ਕੁੜੀਆਂ ਦੀ ਪੂਛ ਸਿੱਧੀ ਨਹੀਂ ਹੁੰਦੀ। ਦੋਸਤੋ, ਸਾਰੀਆਂ ਕੁੜੀਆਂ ਨੂੰ ਮੈਂ ਇੱਕ ਗੱਲ ਕਹਿਣਾ ਚਾਹਣਾ ਦੋਸਤੋ, ਸਾਰੀਆਂ ਕੁੜੀਆਂ ਗਲਤ ਨਹੀਂ ਹੁੰਦੀਆਂ। ਨੱਬੇ ਪਰਸੈਂਟ ਪੰਜਾਬ ਦੇ ਵਿੱਚ ਕੁੜੀਆਂ ਗਲਤ ਹੋਈਆਂ ਪਈਆਂ ਦੋਸਤੋ, ਜਿਹੜੀਆਂ ਆਪਣੇ ਘਰ ਤੋਂ ਬਾਹਰ ਚੱਲਦੀਆਂ ਨੇ, ਕਿਸੇ ਹੋਰ ਮੁੰਡੇ ਨਾਲ ਗੱਲਬਾਤ ਕਰਦੀਆਂ ਨੇ। ਕੀ ਪਤਾ ਉਸ ਮੁੰਡੇ ਦੀ ਗੱਲਬਾਤ ਸੁਣ ਕੇ ਆਪਣੇ ਸਹੁਰੇ ਪਰਿਵਾਰ ਤੇ ਦਾਜ ਦਾ ਪਰਚਾ ਪਵਾ ਦਿੱਤਾ ਹੋਵੇ। ਦੋਸਤੋ, ਇੱਕ ਜਿਹਾ ਗੱਲ ਜ਼ਰੂਰ ਕਹਿਣਾ ਚਾਹਣਾ, ਕੁੜੀਆਂ ਨੂੰ ਤੁਹਾਡੇ ਲਈ ਕਾਨੂੰਨ ਬਹੁਤ ਜ਼ਿਆਦੇ ਨੇ, ਪਰ ਤੁਸੀਂ ਇਹਨਾਂ ਦਾ ਫਾਇਦਾ ਨਾ ਚੱਕਿਆ ਕਰੋ, ਰੱਬ ਤਾਂ ਵੇਖਦਾ ਤੁਹਾਡੇ ਵੱਲ। ਇੱਕ ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ ਦੋਸਤੋ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।